ਉਦਯੋਗਿਕ ਸ਼ਹਿਰ ਲੁਧਿਆਣਾ ਨੂੰ ਹਵਾਈ ਸੰਪਰਕ ਨਾਲ ਜੋੜਨ ਲਈ ਇੱਕ ਨਿੱਜੀ ਕੰਪਨੀ ਜੈਟ ਸਮਾਰਟ ਨੇ ਪਹਿਲ ਕੀਤੀ ਹੈ। ਜੁਲਾਈ ਦੇ ਪਹਿਲੇ ਹਫ਼ਤੇ 'ਚ ਲੁਧਿਆਣਾ ਤੋਂ ਦਿੱਲੀ ਲਈ ਉਡਾਨ ਸ਼ੁਰੂ ਹੋ ਜਾਵੇਗੀ। ਪਹਿਲੇ ਪੜਾਅ 'ਚ ਹਫ਼ਤੇ ਦੇ ਤਿੰਨ ਦਿਨ ਹੀ ਉਡਾਨ ਚਲਾਈ ਜਾਵੇਗੀ। ਸੰਯੁਕਤ ਰਾਸ਼ਟਰ ਏਜੰਸੀ ਨੇ ਲਿੰਗ ਸਮਾਨਤਾ ਤੇ ਮਹਿਲਾਵਾਂ ਦੀ ਮਜ਼ਬੂਤੀ ਲਈ ਅਕਾਦਮਿਕ ਪੁਰਸਕਾਰ ਜੇਤੂ ਅਦਾਕਾਰਾ ਐਨੀ ਹੈਥਵੇ ਨੂੰ ਸੰਸਾਰਕ ਸਦਭਾਵਨਾ ਰਾਜਦੂਤ ਚੁਣਿਆ। ਯੂਐਨ ਕਾਰਜਕਾਰੀ ਡਾਇਰੈਕਟਰ ਨੇ ਕਿਹਾ ਕਿ ਹੈਥਵੇ ਲੰਬੇ ਸਮੇਂ ਤੋਂ ਮਹਿਲਾਵਾਂ ਤੇ ਕੁੜੀਆਂ ਦੇ ਹੱਕ ਲਈ ਲੜਦੀ ਰਹੀ ਹੈ ਅਤੇ ਉਹ ਮਹਿਲਾਵਾਂ ਨੂੰ ਮਜ਼ਬੂਤ ਕਰਨ ਲਈ ਵਧੀਆ ਕੰਮ ਕਰੇਗੀ। ਭਾਰਤੀ ਰੇਲਵੇ ਇੱਕ ਜੁਲਾਈ ਤੋਂ ਰਾਖਵੇਂਕਰਨ ਸੰਬੰਧੀ ਨਵੇਂ ਨਿਯਮਾਂ ਨੂੰ ਲਾਗੂ ਕਰਨ ਜਾ ਰਿਹਾ ਹੈ। ਨਵੇਂ ਨਿਯਮ ਤਹਿਤ ਰਾਜਧਾਨੀ ਤੇ ਸ਼ਤਾਬਦੀ ਵਰਗੀਆਂ ਟ੍ਰੇਨਾਂ 'ਚ ਕੋਚਾਂ ਦੀ ਗਿਣਤੀ ਵਧਾਈ ਜਾਵੇਗੀ। ਉੱਥੇ ਹੀ ਤਤਕਾਲ ਟਿਕਟ ਰੱਦ ਕਰਵਾਉਣ ਤੇ ਅੱਧੇ ਪੈਸੇ ਵਾਪਸ ਮਿਲਣਗੇ। ਸਭ ਤੋਂ ਵੱਡਾ ਬਦਲਾਅ ਮਹੱਤਵਪੂਰਨ ਟ੍ਰੇਨਾਂ 'ਚ ਵੇਟਿੰਗ ਟਿਕਟ ਨੂੰ ਖਤਮ ਕਰਨਾ ਹੈ। ਆਰਬੀਆਈ ਗਵਰਨਰ ਰਘੁਰਾਮ ਰਾਜਨ ਦੇ ਗਵਰਨਰ ਅਹੁਦੇ ਤੇ ਦੂਜੇ ਕਾਰਜਕਾਲ ਨੂੰ ਲੈਣ ਤੋਂ ਇਨਕਾਰ ਕਰਨ ਦੇ ਬਾਅਦ ਇਹ ਅਟਕਲਾਂ ਤੇਜ਼ ਹੋ ਗਈਆਂ ਨੇ ਕਿ ਰਾਜਨ ਤੋਂ ਉੱਤਰਾਧਿਕਾਰੀ ਕੌਣ ਹੋਵੇਗਾ। ਇਸ ਰੇਸ ਵਿੱਚ ਸਟੇਟ ਬੈਂਕ ਆਫ ਇੰਡੀਆ the chairman Arundhati Bhattacharya ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਹੈ। ਇਸ ਦੇ ਇਲਾਵਾ ਇਸ ਲਿਸਟ ਵਿੱਚ ਮੁੱਖ ਆਰਥਿਕ ਸਲਾਹਕਾਰ ਅਰਵਿੰਦ ਸੁਬਰਮਨਿਅਮ ਅਤੇ ਰਿਜ਼ਰਵ ਬੈਂਕ ਆਫ ਇੰਡੀਆ ਦੇ ਡਿਪਟੀ ਗਵਰਨਰ ਉਰਜਿਤ ਪਟੇਲ ਦਾ ਨਾਮ ਵੀ ਹੈ। ਭਾਰਤ ਵਿੱਚ ਸਾਊਥ ਕੋਰੀਆ ਇਨਵੈਸਟਮੈਂਟ ਨੂੰ ਵਧਾਵਾ ਦੇਣ ਲਈ ਇੱਕ ਪਲੇਟਫਾਰਮ ਕੋਰੀਆ ਪਲੱਸ ਬਣਾਇਆ ਗਿਆ ਹੈ। ਕੋਰੀਆ ਪਲੱਸ 'ਚ South Korea industry, business and ਊਰਜਾ ਮੰਤਰਾਲੇ ਅਤੇ ਕੋਰੀਆ ਵਪਾਰ ਇਨਵੈਸਟਮੈਂਟ ਐਂਡ ਪ੍ਰਮੋਸ਼ਨ ਏਜੰਸੀ ਦੇ ਮੈਂਬਰ ਹੋਣਗੇ। ਇਸ ਦੇ ਇਲਾਵਾ ਇਸ ਵਿੱਚ ਇਨਵੈਸਟਮੈਂਟ ਇੰਡੀਆ ਦੇ ਤਿੰਨ ਅਧਿਕਾਰੀ ਸ਼ਾਮਲ ਹੋਣਗੇ। ਕਮਰਸ ਮੰਤਰੀ ਸੀਤਾਰਾਮਨ ਅਤੇ ਸਾਊਥ ਕੋਰੀਆ ਦੇ ਵਣਜ ਮੰਤਰੀ ਜੂ ਹੁਆਂਗਵਾਨ ਨੇ ਇਸ ਪਲੇਟਫਾਰਮ ਦਾ ਉਦਘਾਟਨ ਕੀਤਾ। ਅਮਰੀਕਾ ਦੇ ਕਈ ਸੂਬਿਆਂ ਦੇ ਵਿੱਚ ਗਾਂਜੇ ਦੀ ਖੇਤੀ ਨੂੰ ਕਾਨੂੰਨੀ ਐਲਾਨ ਦੇਣ ਦੇ ਬਾਅਦ ਦਿੱਗਜ ਸਾਫਟਵੇਅਰ ਕੰਪਨੀ ਮਾਈਕਰੋਸਾਫਟ ਵੀ ਗਾਂਜੇ ਦੇ ਵਪਾਰ ਵਿੱਚ ਸ਼ਾਮਲ ਹੋ ਗਈ ਹੈ। ਮਾਈਕਰੋਸਾਫਟ ਨੇ ਇੱਕ ਦੂਜੀ ਕੰਪਨੀ ਨਾਲ ਹੱਥ ਮਿਲਾ ਕੇ ਅਜਿਹਾ ਸਾਫਟਵੇਅਰ ਤਿਆਰ ਕੀਤਾ ਹੈ ਜੋ ਗਾਂਜੇ ਦੇ ਪੌਦੇ ਨੂੰ ਸ਼ੁਰੂਆਤੀ ਚਰਨ ਤੋਂ ਲੈ ਕੇ ਉਸ ਦੇ ਬਾਜ਼ਾਰ ਤੱਕ ਵੇਚੇ ਜਾਣ ਤੱਕ ਉਸ ਨੂੰ ਟਰੈਕ ਕਰੇਗਾ। ਬੈਂਕ ਦੇ ਕਈ ਵਾਰ ਨੋਟਿਸ ਭੇਜਣ ਤੇ ਵੀ ਜੇਕਰ ਦੇਣਦਾਰ ਬਕਾਇਆ ਕਰਜ਼ੇ ਦੀ ਰਾਸ਼ੀ ਦਾ ਭੁਗਤਾਨ ਨਹੀਂ ਕਰਦਾ ਤਾਂ ਬੈਂਕ ਉਸ ਦੇ ਬਚਤ ਖਾਤੇ ਵਿੱਚੋਂ ਖੁਦ ਹੀ ਰਾਸ਼ੀ ਨੂੰ ਵਸੂਲ ਕਰ ਸਕੇਗੀ। ਇਹ ਫੈਸਲਾ ਮਦਰਾਸ ਹਾਈ ਕੋਰਟ ਦਾ ਹੈ, ਜਿਸ ਨੇ ਤਮਿਲਨਾਡੂ ਬਿਜਲੀ ਵਿਭਾਗ ਦੇ ਇੱਕ ਸਾਬਕਾ ਅਧਿਕਾਰੀ ਦੀ ਇੱਕ ਯਾਚਿਕਾ ਨੂੰ ਖਾਰਜ ਕਰਦੇ ਹੋਏ ਇਹ ਫੈਸਲਾ ਦਿੱਤਾ ਹੈ। ਦੂਰਸੰਚਾਰ ਮੰਤਰੀ ਰਵੀਸ਼ੰਕਰ ਪ੍ਰਸਾਦ ਨੇ ਕਿਹਾ ਕਿ ਜਨਤਕ ਖੇਤਰ ਦੀ ਦੂਰਸੰਚਾਰ ਕੰਪਨੀ ਬੀ ਐਸ ਐਨ ਐਲ ਨੇ ਸੱਤ ਸਾਲ ਵਿੱਚ ਪਹਿਲੀ ਵਾਰ ਛੇ ਸੌ ਬਹੱਤਰ ਕਰੋੜ ਰੁਪਏ ਦਾ ਆਪਰੇਟਿੰਗ ਪ੍ਰੋਫਿਟ ਕਮਾਇਆ। ਪ੍ਰਸਾਦ ਨੇ ਕਿਹਾ ਕਿ ਦੋ ਹਜ਼ਾਰ ਚੌਦਾਂ ਵਿੱਚ ਬੀ ਐਸ ਐਨ ਐਲ ਅੱਠ ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਵਿੱਚ ਸੀ। ਸਿਰਫ ਡੇਢ ਸਾਲ ਦੇ ਵਿੱਚ ਹੀ ਕੰਪਨੀ ਨੇ ਛੇ ਸੌ ਬਹੱਤਰ ਕਰੋੜ ਰੁਪਏ ਦਾ ਆਪਰੇਟਿੰਗ ਲਾਭ ਕਮਾਇਆ। ਵੀਹ ਜੂਨ ਤੋਂ ਸ਼ੁਰੂ ਹੋਣ ਵਾਲੇ ਹਫ਼ਤੇ ਦੇ ਦੌਰਾਨ ਸ਼ੇਅਰ ਬਾਜ਼ਾਰ ਅਤੇ ਰੁਪਏ ਦੇ ਵਿੱਚ ਗਿਰਾਵਟ ਵੇਖਣ ਨੂੰ ਮਿਲ ਸਕਦੀ ਹੈ, ਜਿਸ ਦੀ ਵਜ੍ਹਾ ਹੈ ਰਿਜ਼ਰਵ ਬੈਂਕ ਦੇ ਗਵਰਨਰ ਰਘੁਰਾਮ ਰਾਜਨ ਦਾ ਬਿਆਨ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਚਾਰ ਸਤੰਬਰ ਦੋ ਹਜ਼ਾਰ ਸੋਲਾਂ ਦੇ ਬਾਅਦ ਵਾਪਸ ਪੜ੍ਹਾਈ ਲਿਖਾਈ ਦੀ ਦੁਨੀਆ ਦੇ ਵਿੱਚ ਪਰਤ ਜਾਣਗੇ। ਪਿਛਲੇ ਮਹੀਨੇ ਸੋਨੀ ਨੇ ਆਪਣੀ ਮਿਡਰੇਂਜ ਐਕਸਪੀਰੀਆ ਐਕਸ ਸੀਰੀਜ਼ ਭਾਰਤ ਵਿੱਚ ਲਾਂਚ ਕੀਤੀ ਸੀ। ਹੁਣ ਇਸ ਸੀਰੀਜ਼ ਦਾ ਦੂਜਾ ਸਮਾਰਟਫੋਨ ਐਕਸਪੀਰੀਆ ਐਕਸ ਏ ਬਾਈ ਜੂਨ ਤੱਕ ਬਾਜ਼ਾਰ ਵਿੱਚ ਵਿਕਰੀ ਲਈ ਉਪਲਬਧ ਹੋ ਸਕਦਾ ਹੈ। ਇਸ ਫੋਨ ਦੀ ਕੀਮਤ ਕੰਪਨੀ ਨੇ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਰੱਖੀ ਹੈ। ਕੰਪਨੀ ਦਾ ਦਾਅਵਾ ਹੈ ਕਿ ਐਕਸਪੀਰੀਆ ਦਾ ਕੈਮਰਾ ਲਗਭਗ ਸਿਫਰ ਇਸ਼ਾਰੀਆ ਇਕਾਹਠ ਸੈਕਿੰਡ ਤੱਕ ਫੋਟੋ ਖਿੱਚਣ ਦੇ ਸਮਰੱਥ ਹੈ।
ਆਨਰ ਕੰਪਨੀ ਆਪਣੇ ਨਵੇਂ ਬਜਟ ਸਮਾਰਟਫੋਨ ਨੂੰ ਭਾਰਤ 'ਚ ਲਾਂਚ ਕਰਨ ਦੀ ਤਿਆਰੀ ਪੂਰੀ ਕਰ ਚੁੱਕੀ ਹੈ। ਕੰਪਨੀ ਆਨਰ ਪੰਜ ਸੀ ਸਮਾਰਟਫੋਨ ਨੂੰ ਬਾਈ ਜੂਨ ਤੱਕ ਭਾਰਤ 'ਚ ਲਾਂਚ ਕਰੇਗੀ। ਚੀਨੀ ਕੰਪਨੀ ਹੁਆਵੇ ਦੀ ਸਬ ਬ੍ਰਾਂਡ ਆਨਰ ਨੇ ਆਨਰ ਪੰਜ ਸੀ ਸਮਾਰਟਫੋਨ ਚੀਨ ਦੇ ਬਾਜ਼ਾਰ ਵਿੱਚ ਥ੍ਰੀ ਜੀ ਅਤੇ ਫੋਰ ਜੀ ਵੇਰੀਐਂਟ ਵਿੱਚ ਲਾਂਚ ਕੀਤੇ ਨੇ। ਥ੍ਰੀ ਜੀ ਵੇਰੀਐਂਟ ਦੀ ਕੀਮਤ ਨੌਂ ਹਜ਼ਾਰ ਦੋ ਸੌ ਰੁਪਏ ਹੈ, ਜਦਕਿ ਫੋਰ ਜੀ ਵੇਰੀਐਂਟ ਦੀ ਕੀਮਤ ਦਸ ਹਜ਼ਾਰ ਦੋ ਸੌ ਰੁਪਏ ਰੱਖੀ ਗਈ ਹੈ।